ਦੀ ਮਾੜੀ ਬਾਈ ਲੈ।
ਜਵਾਬ।
ਦੂਜਿਆਂ ਦਾ ਹੀ ਮਾਰੀ ਬਾਈ। ਹਰਜੀਤ ਬਾਈ, ਦੂਜੇ ਵੀ ਚੋਦੇ।
ਲਓ ਜੀ, ਸਾਰੇ ਦੋਵੇਂ ਚਾਰੇ ਚਵਾ।
ਨਹੀਂ ਠੀਕ ਆ ਬਾਈ। ਓਕੇ ਹਰਜੀਤ ਵੀਰੇ, ਬਸ ਬਾਈ ਆ ਜਾ ਤਾਂ। ਕਿੰਨੇ ਦੀ ਬਾਈ ਹਰਜੀਤ ਵੀਰੇ, ਮੇਰਾ ਮਾਣ ਨਾਲ ਜੈਸ ਨੋ?
ਯੈਸ ਨੂੰ ਅੱਛੀ ਮਗਰ ਹੀ, ਉਹ ਵੀ ਜਰਸੀਆਂ ਆਈਆਂ ਜੀ ਬਈ।
ਲੈ। ਹੂੰ ਹੂੰ
ਆ ਲੈ ਬਈ, ਚਵਾਈ ਕਹਿੰਦੀ ਬੜੀ ਚੰਗੀ ਆ।
ਨਹੀਂ ਠੀਕ ਆ ਬਾਈ। ਦੂਜੇ ਦੀ ਵੀ ਚੋਦੇ ਹਰਜੀਤ ਬਾਈ। ਆ ਵੀ ਵਧੀਆ ਥੱਲੇ ਦੁੱਧ ਡੋਲਣ ਨਾਲੋਂ ਹਨਾ ਬਾਈ।
ਹਾਂ, ਨਹੀਂ ਮੈਨੂੰ ਕਿਸੇ ਨੇ ਆਖਿਆ, ਕਮੈਂਟ ਕੀਤਾ ਸੀ, ਮੈਂ ਕਿਹਾ ਭਰਾਵਾ ਹੁਣ ਨਹੀਂ ਕਰਦੇ।
<laughs> ਠੀਕ ਹੈ, ਸੁਧਰ ਗਿਆ ਹੁਣ ਹੈਂ? ਚੱਲ ਕੋਈ ਨਾ। ਅੱਛਾ ਹਰਜੀਤ, ਮੱਝ ਸਮਝੋ ਹਰਜੀਤ ਬਾਈ, ਠੰਡੀ ਠੰਡੀ ਬਹੁਤ ਆ ਨਾ।
ਮੈਂ ਨਾ ਬਈ ਯਾਰ ਇੱਧਰ ਵੇਖ ਲਾ, ਇੱਥੇ ਡੱਕ ਕੇ ਹੱਥ ਲਾਈ ਆ, ਤੈਨੂੰ ਕਿਹਾ ਗਿੱਟੇ ਮਲੀ ਜਾ, ਇੱਧਰ ਵੇਖ ਲੈ ਲੈ, ਜਿਵੇਂ ਮਰਜ਼ੀ ਇਹ ਥੋੜੀ ਦੇਰ ਘੁਮਾ ਕੇ ਛੜ ਮਾਰਦੀਆਂ।
ਨਹੀਂ ਆ ਵਪਾਰੀ ਭਰਾਵਾਂ ਨੂੰ ਵੀ ਹਜੇ ਹੈਗਾ ਬਾਈ।
ਹੈਗਾ ਵੀਰੇ।
ਅੱਜ ਰੋਟੀ ਛੱਡਤੀ ਆ ਤੂੰ ਚੰਦਰਿਆ, ਉਰੇ ਐ ਨੂੰ ਮੂੰਹ ਕਰੀ। ਬਹੁਤ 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 ਤੇਰਾ ਐ ਕਰਿਆ ਕਰ ਆ। ਬਹੁਤ ਸ਼ੁਕਰ ਆ ਬਾਈ ਤੂੰ ਅੱਜ ਮੰਨ ਗਿਆ ਮੇਰੀ ਗੱਲ, ਜਿਉਂਦਾ ਰਹਿ। ਤੇ ਇਹ ਗੱਲਾਂ ਕਰਿਆ ਕਰ ਵੀ ਮਨ ਅੜ ਕੇ ਨਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਹਰੀਹਰ ਝੋਕ ਦੇ ਵਿੱਚ। ਹਰੀਹਰ ਝੋਕ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਮਾਣਮੱਤਾ ਨਗਰ ਆ ਤੇ ਇਸ ਪਿੰਡ ਦੇ ਵਿੱਚ ਇੱਕ ਜਾਣਿਆ ਪਹਿਚਾਣਿਆ ਚਿਹਰਾ ਵਾ ਜਿਹਦਾ ਨਾਮ ਮਿੱਤਰੋ ਹਰਜੀਤ ਆ ਤੇ ਪਸ਼ੂਆਂ ਨਾਲ ਗੂੜੀ ਪ੍ਰੀਤ ਆ। ਅੱਜ ਬਾਈ ਸਾਹੀਵਾਲਾਂ ਦੀ ਤੁਹਾਨੂੰ ਦਿਖਾਉਣੀ ਮੈਂ ਰੀਤ ਆ। ਗੱਲਬਾਤ ਲਾਵਾਂਗੇ ਜਮਾਂ ਟਿਕਾਣੇ। ਵੀਡੀਓ ਵੇਖਿਓ ਥੋੜੇ ਜਿਹੇ ਬਣ ਕੇ ਸਿਆਣੇ ਤੇ ਸ਼ੇਅਰ ਕਰਿਓ ਜਰੂਰ। ਬਈ ਅੱਜ ਮੈਂ ਤੁਹਾਨੂੰ ਜਾਨਵਰ ਦਿਖਾਉਣੇ ਤੁਹਾਡੇ ਕੰਮ ਦੇ। ਇੱਕ ਤਾਂ ਸੀਲ ਠੰਡੀਆਂ ਦੋਗਲੀਆਂ ਗਾਈਆਂ ਹੋਣਗੀਆਂ, ਇੱਕ ਹੋਣਗੀਆਂ ਤੁਹਾਡੇ ਭਾਅ ਮੁਤਾਬਕ। ਆਓ ਕਰਦੇ ਹਾਂ ਹਰਜੀਤ ਵੀਰ ਦੇ ਨਾਲ ਮੁਲਾਕਾਤ ਆਪਾਂ। ਸਤਿ ਸ਼੍ਰੀ ਅਕਾਲ ਹਰਜੀਤ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵੀਰੇ, ਤੁਸੀਂ ਸੁਣਾਓ?
ਸਿਹਤਾਂ ਤੇ ਪਰਿਵਾਰ ਸੁਣਾ, ਚੜ੍ਹਦੀ ਕਲਾ ਜੀ ਸਾਰੇ?
ਕਿਰਪਾ ਵੀਰੇ, ਕਿਰਪਾ ਜੀ।
ਚਲੋ ਸ਼ੁਕਰ ਆ ਰੱਬ ਦਾ ਬਾਈ। ਤੇ ਮੇਰੇ ਵੱਲੋਂ ਵੀ ਬਾਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਹਰਜੀਤ ਬਾਈ, ਘਰ ਪਰਿਵਾਰ, ਪਸ਼ੂ ਡੰਗਰ ਸਾਰਾ ਚੜ੍ਹਦੀ ਕਲਾ ਦੇ ਵਿੱਚ?
ਵਧੀਆ ਬਈ, ਕਿਰਪਾ ਚੜ੍ਹਦੀ ਕਲਾ।
ਲੇਟ ਹੋ ਗਿਆ ਐਤਕੀ ਵੀਡੀਓ ਨੂੰ, ਕੀ ਗੱਲ ਬਣ ਗਈ?
ਮੈਂ ਮੰਡੀ ਵੇਚ ਕੇ ਆਇਆ ਗਾਂ।
ਅੱਛਾ, ਮੰਡੀ ਚ ਆ ਗਿਆ ਡੱਬਵਾਲੀ ਹੈ, ਠੀਕ ਹੈ।
ਹਾਂਜੀ
ਅੱਛਾ ਹਰਜੀਤ ਬਾਈ, ਗੱਲ ਇਉਂ ਆ, ਅੱਜ ਜਾਨਵਰ ਆਪਣੇ ਕੋਲੇ ਹੈਗੇ ਚਾਰ ਹਨਾ?
ਹਾਂ, ਵਿਕਾਊ ਚਾਰ।
ਚਾਰ। ਪਹਿਲੇ ਨੰਬਰ ਤੇ ਜਿਹੜੀ ਦੋ ਵਾਲੀ ਸਿੰਗਾਂ ਵਾਲੀ ਵਹਿੜ ਆ, ਇਹਦੇ ਬਾਰੇ ਦੱਸੀ ਬਾਈ ਕੀ ਡਿਟੇਲ ਆ।
ਹਾਂਜੀ, ਇਹ ਵੀਰੇ ਗੱਭਣ ਆ, ਮਾਲਕਾਂ ਦੇ ਕਹਿਣ ਤੇ ਆ ਤੀਜਾ ਸੂਆ ਸੂਣਾ ਹੈ ਤੇ ਦੂਜੇ ਸੂਏ 18-19 ਕਿਲੋ ਦੁੱਧ ਚੋਇਆ।
ਠੀਕ ਆ, ਮਾਲਕਾਂ ਨੇ ਹੈ। ਦਿਨ ਕਿੰਨੇ ਪਏ ਆ ਹਰਜੀਤ ਬਾਈ ਹਜੇ?
ਹਾਂ, ਇਹ ਹਫਤੇ ਦੀ ਕੱਚੀ ਹੈ।
ਥੱਲੋਂ ਬਹੁਤ ਬਣੂਗੀ ਹਨਾ ਬਾਈ?
ਨਹੀਂ,
ਤੋਰੀ ਬਾਈ ਮਾੜੀ ਜੀ ਨੂੰ ਹਰਜੀਤ ਬਾਈ, ਥੱਲੋਂ ਬੜੀ ਬਣੂਗੀ ਹਨਾ?
ਬਹੁਤ ਸੋਹਣੀ ਬਾਈ, ਸੀਲ ਬੜੀ ਆ, ਐਂ ਹੀ ਰੱਸਾ ਪਾ ਕੇ ਥੱਲੇ ਬਹਿ ਜਾ, ਗੱਭਣ ਦੇ ਲੱਤ ਵੀ ਨਹੀਂ ਮਾਰੀ।
ਅੱਛਾ, ਦੁੱਧ ਵਾਲੀ ਗਾਂ ਹਨਾ?
ਹਾਂ ਯਾਰ, ਅੱਗੋਂ ਲੇਵਾ ਵੇ, ਝੋਲੀ ਵੇ ਵੜਦੀ ਵੇ ਕਿੰਨੇ ਪਿਆ, ਨਾਲੇ ਇਹ ਠੰਡੇ ਸੁਭਾਅ ਦੀ ਆ ਜਮਾਂ।
ਥਣ ਥੁਣ ਬਹੁਤ ਚੰਗਾ ਲੱਗਾ। ਹਾਂ, ਥਣ ਥੁਣ ਵੀ ਬਹੁਤ ਚੰਗਾ ਹਨਾ ਬਾਈ, ਮੱਝਾਂ ਵਰਗਾ।
ਚੰਗਾ ਬਾਈ, ਚਵਾਈ ਵਾਲਾ ਯਾਰ ਪੂਰਾ ਥਣ ਚੰਗਾ
ਹਾਂ ਚੱਲ ਬਾਈ, ਇੰਨਾ 17 18 ਦਾ ਦੇਈ ਜਾਊਗੀ ਹੁਣ ਵੀ।
ਯਾਰ। ਇਹਨਾਂ ਦਾ ਮੁੱਲ ਹੀ
ਹਾਂ ਠੀਕ ਆ ਬਾਈ ਦੀਪ ਸਿੰਘ, ਹਨਾ ਹੈ ਨਾ ਚੀਜ਼ ਥੱਲੋਂ ਦਾ ਦੀਪ ਨੇ ਰੂਹ ਨਾਲ ਵਿਖਾ ਦੀ, ਜਿਹੜੀ ਚੀਜ਼ ਦੀਪ ਨੂੰ ਜੱਚ ਜੇ ਨਾ ਉਹਦੇ ਵਿੱਚ ਚੰਦਰਾ ਕੈਮਰਾ ਬਾਹਲਾ ਮਾਰਦਾ ਹੁੰਦਾ ਇਹ ਮੈਨੂੰ ਇਹਦਾ ਪਤਾ। ਤੇ ਰੇਟ ਬਾਈ ਕੀ ਰਹੂਗਾ ਹਰਜੀਤ ਬਾਈ ਯਾਰ?
ਇਹਦਾ ਮੁੱਲ ਕਰਾਉਣਾ ਤੇ 52,000 ਆ।
ਹਾਂ,
ਇਹ 42,000 ਦੀ ਦਿਆਂਗੇ।
ਮੁੱਲ ਕਰਾਉਣਾ ਜਿੰਨਾ ਮਰਜ਼ੀ ਕਰਾ ਲਾ, 52 ਕਰਾ ਲਾ, 50 ਕਰਾ ਲਾ, 42,000 ਦੀ ਆਪਾਂ ਦੇਣੀ ਆ। ਹੈ ਵਿੱਚੋਂ ਲਾਡ ਪਿਆਰ ਹੋ ਜੂ 42 ਦੇ ਵਿੱਚੋਂ?
ਹਾਂ ਬਸ ਛੋਟ ਛੱਪਾ ਹੋਊ।
ਠੀਕ ਆ ਬਾਈ ਹਰਜੀਤ ਬਾਈ, ਫਿਰ ਇੱਕ ਗੱਲ ਹੋਰ ਆ, ਠੰਡੀ ਠੰਡੀ ਪੂਰੀ ਬਾਈ ਹੈ
ਬਾਈ, ਐਂ ਜਿਹੜਾ ਮਰਜ਼ੀ ਆ ਜੇ, ਲੱਤਾਂ ਨੂੰ ਰੱਸਾ ਪਾ ਕੇ ਥੱਲੇ ਬਹਿ ਜੇ, ਜੇ ਲੱਤ ਹਲਾਊਗੀ ਨਾਲ ਹੀ ਆਵੇ, ਖੜੀ ਰਹੀ ਤੇ
ਹਾਂ ਲੈ ਜਾਵੇ ਹਨਾ। ਠੀਕ ਆ ਬਾਈ, ਫਿਰ ਇਹਦੇ ਉੱਤੇ ਤਾਂ ਕੋਈ ਗੱਲ ਹੀ ਨਹੀਂ। ਕਿੰਨੇ ਮੇਰਾ ਮਾਨ ਕਿੰਨਾ ਹੋ ਜਾਊਗਾ ਬਾਈ?
ਬਾਈ ਬਸ ਇਹਦੇ ਚ ਛੋੜ ਹੀ ਹੋਊਗੀ।
ਐ ਨਾ ਕਹਿ ਬਾਈ
50 ਕਰਕੇ ਮੈਂ ਹੌਲੀ ਹੌਲੀ ਕਹੀ ਜਾਵਾਂ, ਸਵਾਦ ਵਾਲੀ ਗੱਲ ਨਹੀਂ।
ਮੇਰਾ ਬਾਹਲਾ ਨਾ ਕਰੀ, ਮੈਂ ਤੈਨੂੰ ਇਹ ਨਹੀਂ ਆਂਹਦਾ ਮੈਨੂੰ 10,000 ਛੱਡ ਦੇ, 5 ਛੱਡ ਦੇ, ਐ ਕਹਦੇ ਚੱਲ ਸਾਬੇ ਤੇਰਾ ਇੰਨਾ ਮਾਨ ਆ, ਚੱਲ 41 ਦੀ ਦੇ ਦਿਆਂਗੇ।
1000 ਰੁਪਿਆ ਤੇਰਾ ਮਾਨ।
ਠੀਕ ਆ ਬਾਈ, ਕੋਈ ਮਾੜੀ ਨਹੀਂ। ਆ 2 ਨੰਬਰ ਚੀਨੀ ਵੈੜ ਬਾਈ।
ਇਹ ਬਾਈ ਆਪਾਂ ਗੱਬਣ ਦੀ ਵੀਡੀਓ ਪਾਈ ਸੀ ਪਿਛਲੀ ਵਾਰੀ।
ਹਾਂ,
ਇਹ ਰਹਿ ਗਈ ਸੀ, ਇਹ ਸੂ ਪਈ ਆ।
ਹਾਂ,
ਹੁਣ ਇਹ ਥੱਲੇ 10-11 ਕਿਲੋ ਦੁੱਧ ਆ, ਵੱਛੀ ਮਰ ਗਈ ਆ।
ਤੇ ਵੱਛੀ ਮਰ ਗਈ ਹੈ। ਚੋਣ ਚਾਣ ਨੂੰ ਠੰਡੀ ਆ ਬਾਈ?
ਅੱਜ ਇਹਨੂੰ 7ਵਾਂ 8ਵਾਂ ਦਿਨ ਸੂਈ ਨੂੰ।
ਚੋਣ ਚਾਣ ਨੂੰ ਠੰਡੀ ਆ ਬਾਈ?
ਚੋਣ ਠੰਡੀ ਆ, ਆਪਾਂ ਧਾਰਾਂ ਵੀ ਮਰਵਾਵਾਂਗੇ। ਆ ਅਸੀਂ ਇਹਨਾਂ ਤੋਲ ਕੇ ਵਿਖਾਉਣੀ।
ਵਿਖਾਈ ਮਾੜੀ ਜੀ ਬਾਈ ਹਨਾ, ਗਾਂ ਵਾਕਿਆ ਟਿਕਾਣੇ ਦੀ ਆ ਬਈ ਇਹ ਵੀ ਦੁੱਧ
ਜਿੱਥੇ ਮਰਜ਼ੀ ਡੱਕ ਕੇ ਚੋਲਾ ਉਵੇਂ ਮਿਲ ਪੈਂਦੀ
ਸੀਰ ਆ। ਇਹਦੀ ਤਾਂ ਬਾਈ ਤੇਰੇ ਮੁੰਡੇ ਨੇ ਵੀ ਤਾਰੀਫ, ਹਾਂ ਇਹਦੀ ਤਾਂ ਤੇਰੇ ਮੁੰਡੇ ਨੇ ਵੀ ਤਾਰੀਫ ਕੀਤੀ, ਕਹਿੰਦਾ ਬਾਹਲੀ ਜੈਲੀ ਗਾਂ। ਹਾਂ ਇਹੀ ਸੀ ਨਾ ਪੁੱਤ, ਇਹ ਤੇਰੇ ਬਾਹਲੀ ਦਿਲ ਲੱਗੀ ਆ ਹਨਾ। ਉਰੇ ਆ ਮੈਨੂੰ ਦੱਸ ਕਿਵੇਂ
ਫੜ ਕੇ ਜਵਾਕ ਲਈ ਫਿਰ।
ਹਾਂ ਉਰੇ ਹੀ ਪੁੱਤ ਮੈਨੂੰ ਦੱਸੀ, ਇਹ ਗਾਂ ਠੰਡੀ ਆ ਪੂਰੀ, ਤੂੰ ਫੜ ਫੁੜ ਲੈਣਾ ਨੂੰ ਉੱਚੀ ਬੋਲ ਮਾੜਾ।
ਫੜ ਕੇ ਲਈ ਫਿਰ।
ਫੜ ਲੈਣਾ।
ਅੱਛਾ ਸੀਲ ਹੈ, ਠੀਕ ਆ ਬਾਈ। ਹੂੰ ਨਾ ਵਾਕਿਆ ਯਾਰ ਜਾਲੀ ਬਹੁਤ ਆ। ਕਿੰਨੇ ਦੀ ਦੇ ਦੀ
ਬਾਈ? ਜਿੰਨੇ ਦੀ ਮਰਜ਼ੀ ਦੇ।
ਹਰਜੀਤ ਬਾਈ ਐ ਕਹਦੇ ਭਰਾਵਾਂ ਨੂੰ ਅੱਜ ਦੇ ਦੇ ਗਿਫਟ ਹੀ ਕਰ।
ਇਹ ਤੈਨੂੰ ਪਤਾ ਲਈ ਤਾਂ 45,000 ਦੀ ਪੈਂਦੀ ਸੀ।
ਹਾਂ, ਲੇਵਾ ਹੀ ਬਹੁਤ ਸੀ ਗਾਂ ਕੋਲੇ ਉਹਦਾ 60
44 ਦੀ। ਦੁੱਧ 14-15 ਕਿਲੋ ਕਰੂਗੀ।
ਹਾਂ,
ਹੁਣ ਇਹਦੇ ਥੱਲੇ ਦੁੱਧ ਹੋਊਗਾ 11-12 ਕਿਲੋ, ਅਗਲਾ 11 ਮੰਨ ਕੇ ਜਾਵੇ।
ਠੀਕ ਆ ਬਾਈ।
ਹਾਂ, ਤੇ ਸੀਲ ਠੰਡੀ ਦਾ ਪੌਣੇ
ਠੀਕ ਆ ਬਾਈ। ਲੈ ਬਾਈ ਐ ਹੀ ਮਿਲ ਪੈਂਦੀ ਐ, ਐ ਨਿਆਣਾ ਪਾ ਲੈਣਾ ਥੱਲੇ।
ਐ ਹੀ ਬਹਿ ਜਾ।
ਠੀਕ ਆ, ਨਿਆਣਾ ਪਾਉਣਾ ਵੀ ਮੈਂ ਤਾਂ ਇੱਥੇ ਹੀ ਚਾਹੀਦਾ ਯਾਰ ਗਾਵਾਂ ਨੂੰ।
ਆ ਲਵੇ ਦਾ 1 ਮਿੰਟ ਤੋਂ ਪਹਿਲਾਂ ਉਤਰਿਆ ਹੀ ਨਹੀਂ, ਕੋਈ ਪਹਾੜੇ ਦੀ ਲੋੜ ਨਹੀਂ, ਕਾਲੇ ਚੀਜ਼ ਦੀ ਲੋੜ ਨਹੀਂ।
ਗਾਲਾ ਪੱਟਿਆ ਵੇ, ਮੂੰਹ ਵਿਖਾ ਪੁੱਤ ਲੈ ਆਵੇ ਬਾਈ, ਇਹ ਚੀਜ਼ ਹੁੰਦੀ ਯਾਰ ਘਰੇ ਦੁੱਧ ਪੀਣ ਵਾਲੇ ਨੂੰ ਤਾਂ ਨਹੀਂ ਮਾੜੀ ਬਾਈ। ਲੈ ਦੂਜਿਆਂ ਦਾ ਹੀ ਮਾਰੀ ਬਾਈ।
ਜਵਾਬ।
ਹਰਜੀਤ ਬਾਈ ਦੂਜੇ ਵੀ ਚੋਦੇ।
ਲਓ ਜੀ ਸਾਰੇ ਦੋਵੇਂ ਚਾਰੇ।
ਨਹੀਂ ਠੀਕ ਆ ਬਾਈ, ਓਕੇ ਹਰਜੀਤ ਵੀਰੇ ਬਸ ਬਾਈ ਆ ਜਾ। ਤਾਂ ਕਿੰਨੇ ਦੀ ਬਾਈ ਹਰਜੀਤ ਵੀਰੇ ਮੇਰਾ ਮਾਣ ਨਾਲ ਜੱਸ ਨੂੰ?
ਯੈਸ ਨੂੰ
ਲਈ ਜਿੰਨੇ ਦੀ ਮਰਜ਼ੀ, ਹੁਣ ਤਾਂ ਵੱਢਣੀ ਪੈਣੀ ਆ।
40 ਦੀ ਤੈਨੂੰ ਪਤਾ ਅਜੇ
ਪੀੜ ਤਾਂ ਹੋਣੀ ਹੋਣੀ, ਪੀੜ ਤਾਂ ਹੋਣੀ ਹੋਣੀ ਆ ਮਿੱਤਰੋ, ਚਾਹੇ ਗੁੱਟ ਤੋਂ ਵੱਢ ਲਾ ਚਾਹੇ ਬਾਂਹ ਤੋਂ ਵੱਢ ਲਾ।
ਲਾਗੇ ਜੇ ਗੱਲ ਕਰ ਦਈਏ।
ਹਾਂ ਬਸ ਜਿੱਥੇ ਜੇ ਦੇਣੀ ਆ।
35,000 ਦੀ ਦੇ ਦਾਂਗੇ ਤੇ ਜੇ ਛੋੜ ਛੱਪਾ ਹੀ ਹੋ।
ਛੋੜ ਛੱਪਾ ਹੀ ਕਰੇਗਾ। ਕਿੰਨਾ ਕਰ ਦਈਏ?
ਜਿੰਨਾ ਕਹੇਗਾ ਕਰ।
33,000 ਦੀ ਕਰ ਦੇ, ਮੈਂ 32 ਨਹੀਂ ਆਉਂਦਾ। ਠੀਕ ਆ, ਹਾਂ ਬਸ ਠੀਕ ਆ। ਤੇ ਆਹ 3 ਨੰਬਰ ਵਾਲੀ ਬਾਈ?
3 ਨੰਬਰ ਵਾਲੀ ਇਹ ਬਈ ਤਾਜੀ ਸੂਈ ਆ। ਅੱਜ ਤੀਜਾ ਦਿਨ ਸੂਈ ਨੂੰ ਆ। 11-12 ਕਿਲੋ ਇਹਦੇ ਥੱਲੇ ਹੋਊਗਾ, ਅਗਲਾ 10 ਮੰਨ ਕੇ ਲਿਜਾਵੇ, ਬੌਲਾ ਹੈ।
ਕੱਢੀ ਬਾਹਰ ਨੂੰ ਹਰਜੀਤ ਵੀਰ। ਚੋਣ ਚਾਣ ਨੂੰ ਠੰਡੀ ਆ ਬਈ ਇਹ ਵੀ?
ਮਗਰ ਬਾਈ ਇਹ ਵੀ ਵਿਖਾ ਦਿੰਨੇ ਆਪਾਂ, ਤੂੰ ਆਪੇ ਕਹੇਂਗਾ ਠੰਡੀ ਏ।
ਠੀਕ ਆ ਬਾਈ, ਠੀਕ ਆ। ਲੇਵਾ ਲੂਵਾ ਪੱਧਰਾ ਇਹਨੂੰ ਵੀ ਹਨਾ ਬਾਈ?
ਮੈਂ ਯਾਰ ਬਹੁਤ ਚੰਗਾ, ਸਾਰੀ ਚੰਗੀ ਆ।
ਦੁੱਧ ਦਾ ਦੇ ਦੂ 14-15 ਕਿਲੋ ਬਾਈ?
ਜੇ ਬਾਈ ਇਹਨੇ 15 ਕਿਲੋ ਨਾ ਦਿੱਤਾ ਫਾਇਦਾ ਕੀ ਆ? ਹੁਣ ਵੀ ਐਸ ਵੇਲੇ ਤੂੰ ਬੈਠ ਥੱਲੇ ਸਹੀ ਦੁੱਧ ਹੋਊਗਾ 11 ਕਿਲੋ ਤੋਂ 12।
ਅੱਛਾ।
ਬੌਲਾ ਬਣਦਾ।
ਠੀਕ ਆ ਬਾਈ।
ਤਾਂ ਹੀ ਮੈਂ ਕਿਹਾ ਆਪਾਂ 10 ਮੰਨ ਕੇ ਹੀ ਦੇਣੀ ਆ।
ਨਹੀਂ ਠੀਕ, ਲੇਵਾ ਲੂਵਾ ਹੀ ਖਰਾ ਕਰਮ ਵਾਲੀ ਥੱਲੇ ਯਾਰ ਹਨਾ। ਲਿਆ ਬਾਈ ਹਰਜੀਤ ਵੀਰੇ।
ਮੋੜ ਲੈ ਜੀ।
ਸੂਆ ਦਾ ਦੂਜਾ ਤੀਜਾ ਹੋਊ ਬਾਈ?
ਭਰਾ ਦੂਜਾ ਸੂਆ ਰੀਅਲ ਜਾ।
ਰੀਅਲ ਠੀਕ ਆ ਬਾਈ, ਠੀਕ ਆ।
ਤੀਜਾ।
ਨਹੀਂ ਠੀਕ, ਘੁੰਗਰੂ ਘਾਂਗਰੂ ਪਾਏ ਬਾਈ ਨੂੰ ਦਿਲ ਲੱਗਿਆ ਗਾਂ ਇਹ ਵੀ ਹਨਾ। ਹਾਂ, ਇਹ ਘੁੰਗਰੂ ਨੂੰ ਪਾਉਂਦਾ ਜਿਹੜੀ ਸੋਹਣੀ ਲੱਗੇ ਇਹਨੂੰ, ਹਨਾ ਬਾਈ। ਹਰਜੀਤ ਬਾਈ ਫਿਰ ਇਹ ਵੀ ਵਿਖਾ ਦਈਏ ਧਾਰਾਂ ਮਾਰ ਕੇ।
ਹਾਂ ਜੀ, ਆ ਇਸੇ ਕਰਕੇ।
ਹਾਂ ਠੀਕ ਆ ਬਾਈ।
ਪੁੱਤ ਰੱਸਾ ਦੇ ਬਾਹਰ।
ਛੱਡਤਾ ਬੱਚਾ ਥੱਲੇ। ਨਹੀਂ ਠੀਕ ਆ ਹਰਜੀਤ ਬਾਈ ਯਾਰ। ਲੈ ਆ ਵੀ ਓਕੇ ਆ ਜਮਾਂ ਬਾਈ। ਚੋਣ ਚਾਣ ਨੂੰ ਜਲ ਗਿਆ ਹਨਾ।
ਬਹੁਤ ਚੰਗੀ ਆ।
ਲੈ ਵੱਛੀ ਵੇਖ ਲੈ, ਕਹਿੰਦੀ ਹੋਰ ਪਿਆ ਚੰਦਰ ਇਹਨੇ ਵੀ ਚੋਣਾ ਕੋਈ ਘੁੱਟ।
ਇਹ ਪੈਂਦੀ ਹੈ।
ਹੈਂ?
ਵੱਛੀ ਮਗਰ ਹੀ, ਉਹ ਵੀ ਜਰਸੀਆਂ ਆਈਆਂ ਜੀ।
ਹੂੰ ਹੂੰ
ਚੁਆਈ ਕਹਿੰਦੀ ਬੜੀ ਚੰਗੀ ਆ।
ਨਹੀਂ ਠੀਕ ਹੈ ਬਾਈ। ਦੂਜੇ ਦੀ ਵੀ ਚੋ ਦੇ ਹਰਜੀਤ ਬਾਈ। ਆ ਵੀ ਵਧੀਆ ਥੱਲੇ ਦੁੱਧ ਡੋਲਣ ਨਾਲੋਂ ਹਨਾ ਬਾਈ।
ਨਹੀਂ, ਮੈਨੂੰ ਕਿਸੇ ਨੇ ਆਖਿਆ, ਕਮੈਂਟ ਕੀਤਾ ਸੀ, ਮੈਂ ਕਿਹਾ ਭਰਾਵਾ ਹੁਣ ਨਹੀਂ ਕਰਦਾ।
<laughs> ਠੀਕ ਹੈ, ਸੁਧਰ ਗਿਆ ਹੁਣ। ਹੈਂ? ਚੱਲ ਕੋਈ ਨਾ। ਅੱਛਾ ਹਰਜੀਤ, ਕਿੰਨੇ ਦਾ ਰੱਸਾ ਫੜਾਈਏ ਬਾਈ?
ਇਹ ਦੇ ਦਈਏ ਮੇਰੇ ਸੋਹਣੇ ਵੀਰ, ਜਿਹੜੀ ਹਾਂ ਨਹੀਂ।
ਬਸ ਆਪਦੀ ਰੋਜੀ ਰੋਟੀ ਰੱਖ ਕੇ ਵੀ ਦੋ ਚਾਰ ਬਣ ਜੇ ਤੈਨੂੰ।
ਮੁੱਲ ਇਹਦਾ ਹੀ 42,000।
ਹਾਂ।
ਇਹ 34,500 ਦੀ ਦੇ ਦਈਏ, ਇਹਦੇ ਚੋਂ ਛੋੜ ਛੱਪਾ ਕਰ।
34,500 ਦੀ ਦੇ ਦਈਏ, 34 ਕਰ ਦਈਏ, 500 ਛੱਡ ਦੇ ਯਾਰ। ਠੀਕ ਆ, ਠੀਕ ਆ ਬਾਈ, ਕੋਈ ਮਾੜੀ ਨਹੀਂ ਵੀ। ਤੇ
ਇਧਰ ਲੇਵਾ ਵੀ ਟਾਈਮ ਕੀ ਹੋਇਆ?
ਨਹੀਂ ਚੰਗੀ।
ਲੇਵਾ ਵੇ ਕਿਵੇਂ।
ਨਹੀਂ ਠੀਕ ਆ ਬਾਈ। ਅਤੇ ਬਾਈ ਉਹ ਜਿਹੜੀ 3 ਨੰਬਰ ਤੇ, 4 ਤੇ ਸੌਰੀ, ਗੱਭਣ ਆ।
ਇਹ ਗੱਭਣ ਬਾਈ, ਇਹ ਤਾਂ ਮੱਝ ਸਮਝ ਲੈ ਯਾਰ, ਗਾਂ ਨਾ ਸਮਝੀਂ।
ਅੱਛਾ।
ਦੇਖੀਂ ਗਿੱਟੇ ਮਲੀ ਆ, ਇਧਰ ਲੈ। ਲੈ।
ਠੰਡੀ ਠੰਡੀ ਆ ਨਾ।
ਇਧਰ ਥਣਾਂ ਨੂੰ ਹੱਥ ਲਾਈ ਆ, ਕੁਛ ਕਰੀ ਆ।
ਕਿ ਲਿਆਈ ਬਾਹਰ ਕੱਢ ਕੇ ਇਹਨੂੰ ਬਾਈ, ਕੱਢ ਕੇ ਲਿਆ ਬਾਹਰ, ਬਾਹਰ ਇੱਥੇ ਪਤਾ ਨਹੀਂ ਲੱਗਦਾ। ਲੈ ਬਾਈ, ਯੂਜ਼ ਹੀ ਕਰ ਲਾ।
ਬੱਚਾ ਤਾਂ ਨਹੀਂ ਚੁੰਗਦਾ।
ਲੈ ਬਾਈ, ਆਹ ਵੇਖ ਲਓ ਬਾਈ, ਇਹ ਮੱਝ ਸਮਝੋ। ਹਰਜੀਤ ਬਾਈ, ਠੰਡੀ ਠੰਡੀ ਬਹੁਤ ਆ ਨਾ।
ਮੈਂ ਨਾ ਬਾਈ ਯਾਰ, ਇੱਧਰ ਵੇਖ ਲੈ, ਇੱਥੇ ਡੱਕ ਕੇ ਹੱਥ ਲਾਈ ਆ, ਤੈਨੂੰ ਕਿਹਾ ਗਿੱਟੇ ਮਲੀ ਆ, ਇੱਧਰ ਵੇਖ ਲੈ। ਜਿਵੇਂ ਮਰਜ਼ੀ ਇਹ ਥੋੜੀ ਦੇਰ ਘੁਮਾ ਕੇ ਛੱਡ ਮਾਰਦੀਆਂ।
ਨਹੀਂ ਠੀਕ ਹੈ, ਮੂੰਹ ਮਾ ਵੀ ਬਹੁਤ ਸੋਹਣਾ ਯਾਰ ਇਹਦਾ।
ਇਹ ਦੂਜਾ ਸੂਆ ਸੂਣਾ, ਆਪਣੇ ਇੱਕ ਗਵਾਂਢ ਪਿੰਡੋਂ ਹੀ ਲਈ ਆ।
ਇਹ ਹੈ, ਦੁੱਧ ਕਿੰਨੇ ਕੁ ਦੇ ਦੂਗੀ ਹਰਜੀਤ ਬਾਈ?
ਪਹਿਲੇ ਸੂਏ ਮਾਲਕਾਂ ਨੇ ਦੱਸਿਆ 11-12 ਕਿਲੋ ਚੋਇਆ, ਤੇ ਮੰਨ ਲਓ 10-11 ਕਿਲੋ ਦਾ ਦੇਊ, ਹੋਰ ਨਹੀਂ ਨਾ।
ਹਾਂ, ਭਾਅ ਵੀ ਇਹਦਾ ਕੀ ਹੋਊਗਾ ਬਾਈ?
ਭਾਅ ਵੀ ਇਹਦਾ
ਬਸ ਜਮਾਂ ਲੁੱਟ ਲੋ, ਮੇਲਾ ਕਰਾ ਦੇ।
ਇੱਕੋ ਗੱਲ ਹੀ।
ਹਾਂ, ਉਹ ਵੱਛੀ ਚੁੰਘੀ ਜਾਂਦੀ ਤੇਰਾ ਦੁੱਧ।
ਦੇ ਦਈਏ, ਰੱਬ ਤੇਰਾ ਭਲਾ ਕਰੇ, ਮੁੜ ਕੇ ਘੱਟ ਵੱਧ ਤਾਂ ਨਹੀਂ ਨਾ?
ਨਹੀਂ ਕਰਦਾ।
33,000 ਦੀ।
ਸੱਚੀ?
ਹਾਂ।
ਮੁੱਕਰੀ ਨਾ?
ਨਹੀਂ।
ਪੱਕੀ ਗੱਲ ਆ? 33 33 ਦੋਵਾਂ ਦਾ ਕਰ ਦਈਏ, ਇਹਦਾ ਵੀ 33 ਕਰ ਦਈਏ, 66 ਚ ਜੋੜਾ।
ਜੇ ਜੋੜਾ ਲਊ 66 ਦਾ, ਤੇ 34 ਦੀ ਉਹ 33।
ਹਾਂ। ਬਸ ਠੀਕ ਆ ਬਾਈ, ਉਹਦੇ ਤੇ ਤੈਨੂੰ ਮੈਂ ਕਹਿੰਦਾ ਨਹੀਂ ਯਾਰ। ਤੇਰੇ ਅੱਜ ਭਾ ਹਰਜੀਤ ਬਾਈ ਕਿਤੇ ਖੋਲ ਖੋਲ ਕੇ ਤਾਂ ਨਹੀਂ ਲਿਆਇਆ ਯਾਰ?
ਬਸ ਜਿਵੇਂ ਬਣੀਆਂ ਉਵੇਂ ਆਪਾਂ ਦੇ ਦੇਣੀਆਂ।
ਨਹੀਂ ਯਾਰ ਬਾਈ, ਅੱਜ ਤਾਂ ਬੰਦੇ ਨੇ ਰੋਜੀ ਰੋਟੀ ਜਾਇਜ਼ ਮੰਗੀ ਆ ਜਮਾਂ ਯਾਰ।
ਵਪਾਰੀਆਂ ਵੀ ਕਮਾਈ ਕਰ ਸਕਦੇ।
ਆਹ ਕਿੰਨੇ ਦੀ ਕਹੀ ਸੀ ਆਪਾਂ ਕਾਲੀ ਸਿੰਗਾਂ ਵਾਲੀ?
ਆਹ?
ਹਾਂ।
ਇਹ 42 ਦੀ ਕਹੀ ਵੀਰੇ।
42 ਦੀ ਹੈ। ਉਹ ਆਪਾਂ ਕੀ 35 ਦੀ?
ਹੈਂ?
ਚੀਨੀ 35 ਦੀ, 34 ਦੀ।
35 ਦੀ ਇਹ ਕਹੀ ਸੀ।
ਹਾਂ।
ਉਹ 34 ਦੀ, ਉਹ ਤੇ ਪਰਲੀ 33।
33 ਦੀ। ਕਹਿਣ ਤੋਂ ਭਾਵ ਇਹ ਆ ਵੀ ਮਾੜਾ ਲੱਖ ਕੁ ਰੁਪਈਆ, 1.5 ਕੁ ਲੱਖ ਲੈ ਕੇ ਗਾਈਆਂ ਲੈ ਜੇ ਸਾਰੀਆਂ ਹੀ ਭਾਵੇਂ ਦੀ ਵੀ, ਹਨਾ। ਨਫਾ ਵਪਾਰੀ ਭਰਾਵਾਂ ਨੂੰ ਵੀ ਹਜੇ ਹੈਗਾ ਬਾਈ। ਅੱਜ ਰੋਟੀ ਛੱਡਤੀ ਆ ਤੂੰ ਚੰਦਰਿਆ, ਉਰੇ ਐ ਨੂੰ ਮੂੰਹ ਕਰੀਂ, ਬਹੁਤ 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 ਤੇਰਾ ਐ ਕਰਿਆ ਕਰ ਆ। ਬਹੁਤ ਸ਼ੁਕਰ ਆ ਬਾਈ, ਤੂੰ ਅੱਜ ਮੰਨ ਗਿਆ ਮੇਰੀ ਗੱਲ, ਜਿਉਂਦਾ ਰਹਿ। ਤੇ ਇਹ ਗੱਲਾਂ ਕਰਿਆ ਕਰ ਵੀ ਮਨ ਅੜ ਕੇ ਨਾ ਵੇਚਿਆ ਕਰ ਵੀ ਐ ਮੈਂ ਐ। ਕਈ ਵਾਰੀ ਲੜ ਪੈਣਾ ਮੇਰੇ ਨਾਲ, ਕਈ ਵਾਰੀ।
ਫਿਰ ਕੀ ਕਰੀਏ ਘਰੇ
ਅੱਜ ਅਸੀਂ ਨਾ ਗੱਲ ਐ ਆ ਵੀ ਸੱਜਣਾ, ਤੁਹਾਨੂੰ ਦਿਲ ਦੀ ਦੱਸ ਦਈਏ ਵੀ ਅੱਜ ਅਸੀਂ ਦੋਵੇਂ ਹੀ ਟਾਈਮ ਤੇ ਇਕੱਠੇ ਹੋ ਗਏ। ਇਹਨੇ ਵੀ ਜਿਹੜਾ ਟਾਈਮ ਦਿੱਤਾ ਸੀ ਉਹਦੇ ਤੇ। ਕਈ ਵਾਰੀ ਮੈਂ ਆ ਜਾਣਾ ਪਹਿਲਾਂ ਤੇ ਇਹ ਚੰਦਰਾ ਪਾਸੇ ਹੁੰਦਾ, ਤੇ ਕਈ ਵਾਰੀ ਇਹ ਆ ਜਾਂਦਾ ਤੇ ਮੈਂ ਪਾਸੇ ਹੁੰਦਾ। ਸਾਡਾ ਆਹ ਮੇਲ ਸਾਡਾ ਕਈ ਵਾਰੀ ਔਖਾ ਹੁੰਦਾ ਹੁੰਦਾ। ਤੇ ਨੰਬਰ ਬਾਈ ਹਰਜੀਤ ਵੀਰੇ?
78899 70410।
ਇੱਕ ਵਾਰੀ ਹੋਰ ਆਉਣ ਦੇ।
78899।
ਹਾਂ।
70410।
78899।
70410।
70410। ਤੇ ਆਹ ਮੁੰਡੇ ਦੇ ਰਹਿ ਗਏ 7 ਦਿਨ ਸਕੂਲੇ ਜਾਣ ਦੇ ਵਿੱਚ। ਇਹ ਬਾਈ ਕੰਮ ਬਹੁਤ ਬੰਦਾ ਕਰਦਾ, ਇਹਦਾ ਨਾਂ ਹੈਗਾ ਮਨਿੰਦਰ। ਤੇ ਇੱਕ ਮੇਰਾ ਭਾਣਜਾ ਵਾ, ਉਹਦਾ ਵੀ ਨਾਂ ਮਨਜਿੰਦਰ ਆ, ਉਹ ਰਹਿੰਦਾ ਸੂਲਰ ਘਰਾੜ ਸੰਗਰੂਰ ਦੇ ਕੋਲੇ। ਠੀਕ ਆ ਬਾਈ, ਤੇ ਇਹ ਵੀ ਮੇਰਾ ਪੋਤਾ ਤੇ ਉਹ ਵੀ ਮੇਰਾ ਪੋਤਾ। ਨੰਬਰ ਸਕਰੀਨ ਦੇ ਉੱਤੇ ਆ ਬਾਈ, ਗੱਲਬਾਤ ਲਈ ਤੁਸੀਂ ਜਾਣਕਾਰੀ ਲਈ ਨੰਬਰ ਲਾ ਲਿਓ ਬਾਈ ਨਾਲ। ਜਾਨਵਰ ਖੋਹ ਕੇ ਲੈ ਜਾਓ, ਟੁੱਟ ਕੇ ਪੈ ਜਾਓ, ਵੀਡੀਓ ਸ਼ੇਅਰ ਕਰਕੇ ਗੁਆਂਢੀਆਂ ਨੂੰ ਦੇ ਦਿਓ।